ਹੈ। ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਨੇ ਵੀ ਸੋਸ਼ਲ ਮੀਡੀਆ ਤੇ ਉੱਚੀਆਂ ਉੱਚੀਆਂ ਚੀਕਾਂ ਮਾਰ ਕੇ ਕਿਸੇ ਗਰੀਬ ਨੂੰ ਇਨਸਾਫ ਦਿਵਾਇਆ ਹੋਵੇ ਜਾਂ ਇਨਸਾਫ ਮਿਲਿਆ ਹੋਵੇ ਇਸ ਤਰੀਕੇ ਨਾਲ। ਗਰਾਊਂਡ ਲੈਵਲ ਤੇ ਤਾਂ ਗਰੀਬਾਂ ਦੇ ਹਾਲਾਤ ਅਜੇ ਵੀ ਮੰਦੇ ਹਨ। ਉਹਨਾਂ ਨੂੰ ਅਸਲ ਮਦਦ ਦੀ ਲੋੜ ਹੈ, ਨਾ ਕਿ ਆਨਲਾਈਨ ਵਾਹ-ਵਾਹੀ ਦੀ। ਸਿਆਣੇ ਬਣੋ, ਜੇ ਤੁਹਾਨੂੰ ਤੁਹਾਡੇ ਚਾਰ ਬੰਦੇ ਸੁਣਦੇ ਹਨ ਤਾਂ ਸੋਸ਼ਲ ਮੀਡੀਆ ਤੇ ਆਪਸ ਵਿੱਚ ਖੇਡਣਾ ਬੰਦ ਕਰੋ, ਆਪਸੀ ਜਲੂਸ ਨਾ ਕੱਢੋ ਤੇ ਜਿਹੜਾ ਜਿੱਥੇ ਗਲਤ ਹੈ ਉਸ ਨੂੰ ਆਫ the camera ਬਹਿ ਕੇ ਹੱਲ ਕਰੋ। ਗਲਤੀ ਦੀ ਮਾਫੀ ਮੰਗ ਕੇ ਮਸਲਾ ਹੱਲ ਕਰ ਲਓ। ਮੇਰੇ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਐਵੇਂ ਸੋਸ਼ਲ ਮੀਡੀਆ ਤੇ ਕਿਸੇ ਦੇ ਮਗਰ ਨਾ ਲੱਗੋ। ਅੱਜ ਕੱਲ੍ਹ ਇੱਥੇ ਸਿਰਫ TRP ਦਾ ਹੀ ਮਸਲਾ ਰਹਿ ਗਿਆ ਜੇ, ਜਾਂ ਫਿਰ ਸੋਸ਼ਲ ਮੀਡੀਆ ਤੇ ਉੱਚੀਆਂ ਉੱਚੀਆਂ ਚੀਕਾਂ ਮਾਰ ਕੇ ਪੋਲੀਟੀਕਲ ਪਾਵਰ ਹਾਸਲ ਕਰਨ ਦੀ ਕੋਸ਼ਿਸ਼ ਵਿੱਚ ਹਨ ਇਹੋ ਜਿਹੇ ਲੋਕ। ਸਾਨੂੰ ਸਭ ਨੂੰ ਆਪਣੀ ਅਕਲ ਨਾਲ ਵਿਚਾਰ ਕਰਨਾ ਚਾਹੀਦਾ ਹੈ, ਅਸਲੀ ਹੱਕਾਂ ਤੇ ਲੜਨਾ ਚਾਹੀਦਾ ਹੈ ਅਤੇ ਗਰੀਬਾਂ ਦੇ ਹਾਲਾਤ ਸੁਧਾਰਨ ਲਈ ਸਾਨੂੰ ਗਰਾਊਂਡ ਲੈਵਲ ਤੇ ਕੰਮ ਕਰਨਾ ਚਾਹੀਦਾ ਹੈ। ਇਹੋ ਜਿਹੇ ਝੂਠੇ ਆਗੂਆਂ ਦੇ ਪਿੱਛੇ ਲੱਗ ਕੇ ਐਵੇਂ ਆਪਣਾ ਵਕਤ ਨਾ ਬਰਬਾਦ ਕਰੋ। ਜਿੱਥੇ ਅੱਜ ਵੀ ਲੋਕ ਮਜ਼੍ਹਬੀ ਸਿੱਖਾਂ ਦੇ ਪਿਛੋਕੜ ਨੂੰ, ਇਤਿਹਾਸ ਨੂੰ, ਕੁਰਬਾਨੀਆਂ ਨੂੰ, ਸ਼ਹੀਦਾਂ ਨੂੰ ਸਲਾਮਾਂ ਕਰਦੀਆਂ ਨੇ, ਉੱਥੇ ਇਹੋ ਜਿਹੇ ਲੋਕਾਂ ਨੇ ਅੱਜ ਸੋਸ਼ਲ ਮੀਡੀਆ ਤੇ ਜਲੂਸ ਕੱਢ ਕੇ ਰੱਖਿਆ ਜੇ। ਸਾਡੇ ਵੱਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਐਵੇਂ ਨਾ ਰੋਲਣ ਦਿਓ। ਲੋਕੀ ਪਿੱਠ ਦੇ ਪਿੱਛੇ ਗਾਲਾਂ ਕੱਢਦੇ ਨੇ ਕਿ ਵੇਖੋ ਆਹ ਜੇ ਕੌਮ।